ਦੋਸਤੋ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਹੋ? ਇੱਕ ਕਹਾਣੀ ਲੈ ਕੇ ਫਿਰ ਤੋਂ ਜੁੜਿਆ, ਬਹੁਤ ਇੱਕ ਮੋਟੀਵੇਸ਼ਨਲ, ਬਹੁਤ ਚੰਗੀ ਸਿੱਖਿਆ ਦੇ ਨਾਲ ਭਰਪੂਰ ਆ ਇਹ ਕਹਾਣੀ। ਦੋ ਭਰਾਵਾਂ ਦੀ ਕਹਾਣੀ ਤੁਹਾਨੂੰ ਸੁਣਾਉਂਗਾ ਜੀ ਅੱਜ। ਭਰਾਵਾਂ ਦੀ ਆਪਸ ਦੇ ਵਿੱਚ ਬਹੁਤ ਬਣਦੀ ਸੀ, ਛੋਟੇ ਹੁੰਦਿਆਂ ਤੋਂ ਲੈ ਕੇ ਵੱਡੇ ਹੋਣ ਤੱਕ ਬਹੁਤ ਆਪਸ 'ਚ ਉਹਨਾਂ ਦਾ ਪਿਆਰ ਸੀ। ਚਲੋ ਜਦੋਂ ਉਹਨਾਂ ਦਾ ਦੋਨਾਂ ਦਾ ਵਿਆਹ ਹੋ ਗਿਆ ਫਿਰ ਵੀ ਉਹ ਪਿਆਰ ਬਰਕਰਾਰ ਰਿਹਾ। ਦੋਨਾਂ ਦੇ ਬੱਚੇ ਹੋ ਗਏ, ਪਿਆਰ ਬਰਕਰਾਰ ਰਿਹਾ। ਤੇ ਜਦੋਂ ਬੱਚੇ ਵਿਆਹੁਣ ਵਾਲੇ ਹੋ ਗਏ ਉਦੋਂ ਵੀ ਉਹਨਾਂ ਦਾ ਪਿਆਰ ਬਰਕਰਾਰ ਰਿਹਾ, ਪਿਆਰ ਦੇ ਵਿੱਚ ਫਿੱਕ ਨਹੀਂ ਪਈ। ਜਦੋਂ ਦੋਨੋਂ ਜਿਹੜੇ ਭਰਾ ਸੀ ਉਹਨਾਂ ਦੇ ਬੱਚੇ ਵਿਆਹੁਣ ਜੋਗੇ ਹੋ ਗਏ ਤਾਂ ਦੋਨਾਂ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੋ ਗਈ ਕਿ ਦੋਨੋਂ ਇੱਕ ਦੂਜੇ ਦੇ ਦੁਸ਼ਮਣ ਬਣ ਬੈਠੇ। ਕੋਈ ਇਹੋ ਜਿਹੇ ਬੋਲ ਉਹਨਾਂ ਨੇ ਇੱਕ ਦੂਜੇ ਨੂੰ ਕਹਿਤੇ ਵੀ ਉਹਨਾਂ ਨੇ ਇੱਕ ਦੂਜੇ ਤੋਂ ਕਿਨਾਰਾ ਕਰ ਲਿਆ। ਤੇ ਜਿੰਨੀ ਉਹਨਾਂ ਦੀ ਗਹਿਰੀ ਦੋਸਤੀ ਸੀ ਭਰਾਵਾਂ ਦੀ, ਭਰਾਵਾਂ ਦੇ ਵਿੱਚ ਜਿੰਨਾ ਗਹਿਰਾ ਪਿਆਰ ਸੀ, ਉਨੇ ਹੀ ਉਹ ਇੱਕ ਦੂਜੇ ਦੇ ਦੁਸ਼ਮਣ ਬਣ ਗਏ। ਚਲੋ ਜੀ, ਕਾਫੀ ਸਮਾਂ ਜਿਹੜਾ ਉਹ ਬੀਤ ਗਿਆ ਤੇ ਜਿਹੜਾ ਛੋਟਾ ਭਰਾ ਸੀ ਉਹਦੀ ਕੁੜੀ ਦਾ ਵਿਆਹ ਤੈਅ ਹੋ ਜਾਂਦਾ। ਉਹ ਛੋਟਾ ਭਰਾ ਸੋਚਦਾ ਵੀ ਕੋਈ ਗੱਲ ਨਹੀਂ, ਵੱਡੇ ਆ ਜਿਹੜੇ ਵੱਡੇ ਹੀ ਹੁੰਦੇ ਨੇ, ਵੀ ਜੋ ਗੱਲਾਂ ਹੋ ਗਈਆਂ ਉਹਨਾਂ ਨੂੰ ਭੁੱਲ ਜਾਣਾ ਚਾਹੀਦਾ, ਵੀ ਮੈਨੂੰ ਆਪਣੇ ਵੱਡੇ ਭਰਾ ਦੇ ਕੋਲ ਜਾ ਕੇ ਉਹਨੂੰ ਮਨਾਉਣਾ ਚਾਹੀਦਾ ਤੇ ਮੇਰੀ ਬੇਟੀ ਦਾ ਵਿਆਹ ਵਾ, ਵੀ ਉਹ ਉਹਦੇ ਵਿੱਚ ਹੱਥ ਜ਼ਰੂਰ ਵਟਾਵੇ। ਉਹ ਜਾਂਦਾ ਵਾ ਜੀ ਨੀਵਾਂ ਹੋ ਕੇ ਆਪਣੇ ਭਰਾ ਦੇ ਕੋਲ ਤੇ ਉਹਨੂੰ ਕਹਿੰਦਾ ਵੀ ਮੈਨੂੰ ਮਾਫ ਕਰ ਦਿਓ, ਜੋ ਵੀ ਗੱਲਾਂ ਹੋਈਆਂ ਨੇ ਮੈਂ ਉਹਦੇ ਲਈ ਹੱਥ ਜੋੜ ਕੇ ਤੁਹਾਡੇ ਤੋਂ ਮਾਫੀ ਮੰਗਦਾ, ਤੁਸੀਂ ਵੱਡੇ ਹੋ ਤੇ ਜੇ ਕੋਈ ਮੈਨੂੰ ਸਜ਼ਾ ਵੀ ਦਿਓਗੇ ਮੈਨੂੰ ਉਹ ਵੀ ਮਨਜ਼ੂਰ ਆ। ਉਹ ਬੰਦਾ ਨਿੰਮ ਕੇ ਗਿਆ ਤੇ ਉਹ ਕਹਿੰਦਾ ਵੀ ਮੇਰੀ ਬੇਟੀ ਦਾ ਵਿਆਹ ਵਾ, ਮੇਰੀ ਬੇਟੀ ਆ, ਤੁਹਾਡੀ ਵੀ ਬੇਟੀ ਆ, ਵੀ ਉਹਦੇ 'ਚ ਮੇਰਾ ਸਾਥ ਦਿਓ, ਕੰਮਾਂ 'ਚ ਹੱਥ ਮੇਰਾ ਜ਼ਰੂਰ ਵਟਾਓ। ਉਹ ਭਰਾ ਪਰ ਮੂੰਹ ਬਣਾ ਕੇ ਬੈਠਾ, ਉਹ ਮੰਨਣ ਨੂੰ ਤਿਆਰ ਨਹੀਂ, ਉਹ ਆਪਣੀ ਆਕੜ ਦੇ ਵਿੱਚ ਸੀ। ਹੁਣ ਛੋਟਾ ਭਰਾ ਇਹ ਨਹੀਂ ਕਿ ਸਿਰਫ ਵਿਆਹ ਦਾ ਮਤਲਬ ਸੀ ਉਹਨੂੰ ਕੋਈ ਪੈਸੇ ਦੀ ਲੋੜ ਸੀ, ਨਹੀਂ, ਉਹ ਚਾਹੁੰਦਾ ਸੀ ਕਿ ਸਾਰਾ ਜਿਹੜਾ ਪਰਿਵਾਰ ਆ ਉਹ ਵਿਆਹ ਤੇ ਇਕੱਠਾ ਹੋਵੇ, ਉਹਨੂੰ ਹੋਰ ਕੋਈ ਲਾਲਚ ਨਹੀਂ ਸੀ। ਹੁਣ ਵੱਡਾ ਭਰਾ ਮੰਨਣ ਨੂੰ ਤਿਆਰ ਨਹੀਂ ਸੀਗਾ, ਛੋਟਾ ਭਰਾ ਵੀ ਜਿੱਦ ਕਰ ਲੈਂਦਾ ਵੀ ਹੁਣ ਮੈਂ ਵਿਆਹ ਤਾਂ ਹੀ ਕਰੂੰਗਾ ਜੇ ਮੇਰਾ ਵੱਡਾ ਭਰਾ ਵਿਆਹ ਦੇ ਵਿੱਚ ਸ਼ਾਮਲ ਹੋਊਗਾ, ਕਿਉਂਕਿ ਉਹ ਕਹਿ ਚੁੱਕਾ ਸੀ ਵੀ ਮੈਂ ਤੇਰੀ ਕੁੜੀ ਦੇ ਵਿਆਹ ਦੇ ਵਿੱਚ ਨਹੀਂ ਆਉਣਾ। ਹੁਣ ਛੋਟਾ ਭਰਾ ਕੋਸ਼ਿਸ਼ਾਂ ਆਪਣੀਆਂ ਜਾਰੀ ਰੱਖਦਾ, ਉਹਨੂੰ ਪਤਾ ਲੱਗਦਾ ਵੀ ਮੇਰਾ ਵੱਡਾ ਭਰਾ ਨਾ ਇੱਕ ਸੰਤ ਨੂੰ ਮੰਨਣ ਲੱਗ ਗਿਆ ਸੀ। ਉਹ ਸੰਤ ਦੇ ਕੋਲ ਜਾ ਕੇ ਤਕਰੀਬਨ ਹਰ ਰੋਜ਼ ਉਹ ਉਹਦਾ ਸਤਸੰਗ ਸੁਣਦਾ ਵਾ। ਉਹ ਉਸ ਸੰਤ ਬਾਰੇ ਪਤਾ ਕਰਦਾ, ਉਸ ਸੰਤ ਦੇ ਕੋਲ ਪਹੁੰਚ ਜਾਂਦਾ ਛੋਟਾ ਭਰਾ ਤੇ ਉੱਥੇ ਜਾ ਕੇ ਆਪਣਾ ਸਾਰਾ ਦੁੱਖੜਾ ਰੋਂਦਾ ਵਾ ਕਿ ਮੇਰਾ ਵੱਡਾ ਭਰਾ ਆਹ ਨਾਮ ਆ ਜੀ, ਤੁਹਾਡੇ ਕੋਲ ਤੁਹਾਡਾ ਸਤਸੰਗ ਸੁਣਨ ਦੇ ਲਈ ਆਉਂਦਾ ਪਰ ਮੈਨੂੰ ਉਹ ਬੁਲਾਉਂਦਾ ਨਹੀਂ, ਮੇਰੀ ਕੁੜੀ ਦਾ ਵਿਆਹ ਵਾ ਤੇ ਉਹ ਚਾਹੁ ਮੈਂ ਚਾਹੁੰਦਾ ਵਾਂ ਵੀ ਪਰਿਵਾਰ ਸਾਰਾ ਇਕੱਠਾ ਹੋਵੇ ਪਰ ਉਹ ਆਉਣ ਨੂੰ ਤਿਆਰ ਨਹੀਂ ਹੈਗਾ। ਸੰਤ ਕਹਿੰਦਾ ਕੋਈ ਗੱਲ ਨਹੀਂ, ਤੂੰ ਚਲਾ ਜਾ, ਮੈਂ ਤੇਰੇ ਭਰਾ ਨਾਲ ਗੱਲ ਕਰੂੰਗਾ। ਜਦੋਂ ਵੱਡਾ ਭਰਾ ਉਸ ਸੰਤ ਦੇ ਕੋਲ ਅਗਲੇ ਦਿਨ ਸਤਸੰਗ ਤੇ ਪਹੁੰਚਦਾ ਤਾਂ ਜਦੋਂ ਸਤਸੰਗ ਖਤਮ ਹੋ ਜਾਂਦਾ ਉਹ ਸੰਤ ਉਹਨੂੰ ਆਵਾਜ਼ ਮਾਰਦਾ ਕਿ ਮੇਰੇ ਕੋਲ ਗੱਲ ਸੁਣ।
ਉਹ ਸੰਤ ਉਹਨੂੰ ਪੁੱਛਦਾ ਵੱਡੇ ਭਰਾ ਨੂੰ ਵੀ ਤੇਰੀ ਭਤੀਜੀ ਦਾ ਵਿਆਹ ਵਾ, ਤੇਰੇ ਛੋਟੇ ਭਰਾ ਦੀ ਕੁੜੀ ਦਾ ਵਿਆਹ ਵਾ, ਵੀ ਤੂੰ ਕਿਹੜੀ ਸੇਵਾ ਨਿਭਾ ਰਿਹਾ, ਤੂੰ ਕਿੱਦਾਂ ਸਾਥ ਦੇ ਰਿਹਾ ਵਾ? ਤਾਂ ਉਹ ਕਹਿੰਦਾ ਵੀ ਮੈਂ ਵਿਆਹ ਤੇ ਹੀ ਨਹੀਂ ਜਾ ਰਿਹਾ ਜੀ। ਸੰਤ ਕਾਰਨ ਪੁੱਛਦਾ, ਉਹ ਕਹਿੰਦਾ ਜੀ ਛੋਟੇ ਭਰਾ ਨੇ ਮੈਨੂੰ ਬਹੁਤ ਕੁਬੋਲ ਬੋਲੇ ਸੀਗੇ ਜੋ ਮੇਰੇ ਦਿਲ 'ਚ ਘਰ ਕਰ ਗਏ, ਉਹ ਮੈਨੂੰ ਭੁੱਲ ਨਹੀਂ, ਮੇਰੇ ਤੋਂ ਭੁੱਲ ਨਹੀਂ ਹੁੰਦੇ, ਵੀ ਮੈਂ ਉਹਨੂੰ ਕਦੇ ਮਾਫ ਨਹੀਂ ਕਰਨਾ। ਸੰਤ ਉਹਨੂੰ ਬਿਠਾ ਲੈਂਦਾ, ਉਹਨੂੰ ਪੁੱਛਦਾ ਵੀ ਅੱਜ ਤੋਂ ਅੱਠ ਦਿਨ ਪਹਿਲਾਂ ਮੈਂ ਸਤਸੰਗ ਦੇ ਵਿੱਚ ਇੱਕ ਗੱਲ ਕਹੀ ਸੀ, ਤੈਨੂੰ ਯਾਦ ਆ? ਉਹਦਾ ਭਰਾ ਕਹਿੰਦਾ ਮੈਨੂੰ ਮਾਫ ਕਰਨਾ ਜੀ, ਮੈਨੂੰ ਨਹੀਂ ਯਾਦ ਤੁਸੀਂ ਕੀ ਕਿਹਾ ਸੀ। ਤਾਂ ਸੰਤ ਉਹਨੂੰ ਇੱਕ ਗੱਲ ਸਮਝਾਉਂਦਾ ਵੀ ਮੈਂ ਇੱਥੇ ਹਮੇਸ਼ਾ ਚੰਗੇ ਵਿਚਾਰ ਹੀ ਲੋਕਾਂ ਮੂਹਰੇ ਪੇਸ਼ ਕਰਦਾ। ਅੱਠ ਦਿਨ ਪਹਿਲਾਂ ਦੇ ਵਿਚਾਰ ਜਿਹੜੇ ਮੈਂ ਸਾਂਝੇ ਕੀਤੇ ਸੀ ਉਹ ਤੈਨੂੰ ਯਾਦ ਨਹੀਂ ਹੈਗੇ ਵੀ ਉਹ ਕੀ ਸੀਗੇ, ਤੇ ਭਰਾ ਦੀਆਂ ਕਿੰਨੇ ਸਾਲ ਪਹਿਲਾਂ ਦੀਆਂ ਗੱਲਾਂ ਤੂੰ ਦਿਲ 'ਚ ਰੱਖੀ ਬੈਠਾ, ਵੀ ਇੱਦਾਂ ਕਿਉਂ ਆ? ਚੰਗੀਆਂ ਚੀਜ਼ਾਂ ਜਿਹੜੀਆਂ ਮੈਂ ਰੋਜ਼ ਸਿਖਾਉਣਾ ਉਹ ਤਾਂ ਤੂੰ ਭੁੱਲ ਗਿਆ, ਤੈਨੂੰ ਕੋਈ ਵੀ ਉਹਦੇ ਤੇ ਤੇਰਾ ਅਮਲ ਹੀ ਨਹੀਂ ਹੈਗਾ, ਫਿਰ ਇੱਥੇ ਆਉਣ ਦਾ ਤੇਰਾ ਫਾਇਦਾ ਕੀ ਆ? ਸੰਤ ਨੇ ਉਹਨੂੰ ਸਮਝਾਇਆ ਕਿ ਇੱਕ ਕਬੋਲ ਜੇ ਤੇਰੇ ਭਰਾ ਨੇ ਤੈਨੂੰ ਕਦੇ ਬੋਲ ਵੀ ਲਿਆ, ਪਰ ਇੰਨੇ ਸਾਲਾਂ ਦਾ ਜਿਹੜਾ ਉਹ ਤੇਰੇ ਨਾਲ ਨਿਭਾ ਰਿਹਾ ਸੀ, ਤੈਨੂੰ ਇੰਨੀ ਉਹਨੇ ਰਿਸਪੈਕਟ ਦਿੱਤੀ ਆ, ਤੈਨੂੰ ਹਮੇਸ਼ਾ ਮਿੱਠੇ ਬੋਲ ਬੋਲੇ ਨੇ, ਉਹ ਤੂੰ ਜ਼ੀਰੋ ਕਰਤੇ ਸਿਰਫ ਇੱਕ ਕਬੋਲ ਪਿੱਛੇ। ਸੋ ਉਹਦੇ ਭਰਾ ਦੀਆਂ, ਵੱਡੇ ਭਰਾ ਦੀਆਂ ਅੱਖਾਂ ਖੁੱਲ ਜਾਂਦੀਆਂ, ਉਹਨੂੰ ਸਮਝ ਆ ਜਾਂਦੀ ਆ ਵੀ ਮੇਰੀ ਗਲਤੀ ਆ, ਉਹ ਨਿੰਮ ਕੇ ਮੇਰੇ ਕੋਲ ਆਇਆ ਤੇ ਮੈਂ ਆਪਣੀ ਆਕੜ ਦੇ ਵਿੱਚ, ਐਟੀਟਿਊਡ ਦੇ ਵਿੱਚ ਰਿਹਾ। ਤੇ ਦੋਨੋਂ ਭਰਾ ਆਪਸ ਦੇ ਵਿੱਚ ਫੇਰ ਮਿਲਦੇ ਨੇ। ਹੁਣ ਵੱਡਾ ਭਰਾ ਛੋਟੇ ਦੇ ਕੋਲ ਜਾਂਦਾ ਤੇ ਮਾਫੀ ਮੰਗਦਾ। ਦੋਸਤੋ ਦੇਖੋ, ਕਹਾਣੀ ਕਿੰਨਾ ਸੋਹਣਾ ਸਬਕ ਦੇ ਰਹੀ ਆ ਕਿ ਆਕੜਾਂ ਦੇ ਵਿੱਚ ਆਪਾਂ ਰਿਸ਼ਤੇ ਖਰਾਬ ਕਰੀ ਜਾਂਦੇ ਆ। ਹੁਣ ਇਹ ਗੱਲ ਮੈਂ ਦੁਬਾਰਾ ਫੇਰ ਰਿਪੀਟ ਕਰ ਰਿਹਾ ਕਿ ਕਿੰਨੇ ਸਾਲ ਜੇ ਕਿਸੇ ਨਾਲ ਰਿਸ਼ਤਾ ਨਿਭਾਇਆ ਹੋਵੇ, ਤੁਹਾਡੀ ਆਪਸ ਦੇ ਵਿੱਚ ਬਹੁਤ ਗਹਿਰੀ ਦੋਸਤੀ ਹੋਵੇ ਤੇ ਬਹੁਤ ਤੁਹਾਡਾ ਆਪਸ ਦੇ ਵਿੱਚ ਪਿਆਰ ਹੋਵੇ, ਇੱਕ ਦੂਜੇ ਨੂੰ ਪਤਾ ਨਹੀਂ ਕਿੰਨੇ ਕੁ ਸ਼ਬਦ ਤੁਸੀਂ ਇਹੋ ਜਿਹੇ ਕਹੇ ਹੋਣਗੇ ਜੋ ਇੱਕ ਦੂਜੇ ਨੂੰ ਚੰਗੇ ਲੱਗਦੇ ਨੇ, ਇੱਕ ਦੂਜੇ ਨੂੰ ਹੌਸਲਾ ਦਿੰਦੇ ਨੇ, ਇੱਕ ਦੂਜੇ ਦਾ ਸਾਥ ਦਿੰਦੇ ਨੇ। ਪਰ ਜੇ ਕਦੇ ਲੜਾਈ ਹੋ ਗਈ ਤਾਂ ਆਪਾਂ ਇੱਕ ਗੱਲ ਨੂੰ ਦਿਲ ਦੇ ਵਿੱਚ ਬਿਠਾ ਕੇ ਰੱਖ ਲੈਂਦੇ ਹਾਂ। ਇੱਦਾਂ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ। ਇਹੀ ਗੱਲ ਦੇ ਨਾਲ ਅੱਜ ਦੀ ਵੀਡੀਓ ਸਮਾਪਤ ਕਰਦਾ ਤੇ ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਮੋਟੀਵੇਸ਼ਨ, ਹੋਰ ਨਵੀਂ ਕਹਾਣੀ ਲੈ ਕੇ ਜਲਦੀ ਹਾਜ਼ਰ ਹੋਣਾ ਜੀ।